ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹੋ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਅੱਜ ਆਪਾਂ ਬਹੁਤ ਹੀ ਸੋਹਣੇ ਸੂਟ ਰੈਡੀ ਕੀਤੇ ਨੇ ਪਸ਼ਮੀਨੇ ਤੇ। ਇਹ ਵਾਲੇ ਸੂਟ ਕੁਝ ਸਪੈਸ਼ਲ ਜਿਹੇ ਸੂਟ ਰੈਡੀ ਹੋਏ ਹੋਏ ਨੇ, ਜਿਵੇਂ ਕਿ ਇਹ ਵਾਲਾ ਨਾ ਸੂਟ ਰੈਡੀ ਕੀਤੇ ਨੇਗੇ ਆਪਾਂ ਨੇ ਪਸ਼ਮੀਨੇ ਤੇ। ਤੁਸੀਂ ਦੇਖ ਸਕਦੇ ਹੋ, ਇਹ ਸੂਟ ਆਪਾਂ ਕਾਫੀ ਸੂਟ ਆਰਡਰ ਕਰ ਚੁੱਕੇ ਹਾਂ। ਆਪਾਂ ਨੂੰ ਭੈਣਾਂ ਨੇ ਨਾ ਕਾਫੀ ਆਰਡਰ ਕੀਤੇ ਹੋਏ ਨੇ ਆਪਾਂ ਨੂੰ ਸੂਟ। ਇਹ ਆਪਾਂ ਰੋਜ਼ ਆਰਡਰ ਕੰਪਲੀਟ ਕਰਦੇ ਹਾਂ। ਇਹ ਨਾ ਸਪੈਸ਼ਲ ਸੂਟ ਰੈਡੀ ਹੋਏ ਹੋਏ ਨੇ, ਜਿਵੇਂ ਕਿ ਆਹ ਵਾਲਾ ਸੂਟ ਨਾ ਕਮਲਜੀਤ ਭੈਣ ਨੇ ਕੀਤਾ ਹੋਇਆ ਆਪਾਂ ਨੂੰ ਮੋਗੇ ਤੋਂ ਆਰਡਰ। ਉਹਨਾਂ ਨੇ ਨਾ ਆਪਣੀ ਸਿਸਟਰ ਦਾ ਵੀ ਸੇਮ ਸੂਟ ਰੈਡੀ ਕੀਤਾ ਹੈਗਾ। ਅਗਲਾ ਸੂਟ ਹੈ ਜਿਹੜੇ ਇਹ ਵਾਲੇ ਬਲੈਕ ਕਲਰ ਦੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਵੀ ਸੂਟ ਬਹੁਤ ਸੋਹਣੇ ਨੇਗੇ। ਇਹ ਆਪਣੇ ਤੋਂ ਨਾ ਨਨਾਣ ਭਰਜਾਈ ਨੇ ਸੂਟ ਆਰਡਰ ਕੀਤੇ ਨੇਗੇ। ਉਹਨਾਂ ਨੇ ਆਪਣੀ ਭਰਜਾਈ ਲਈ ਵੀ ਸੂਟ ਰੈਡੀ ਕਰਵਾਇਆ। ਦੇਖੋ ਤੁਸੀਂ ਕਿੰਨਾ ਪਿਆਰਾ ਹੈ ਨਾ, ਬਹੁਤ ਸੋਹਣਾ ਸੂਟ ਰੈਡੀ ਕਰਵਾਇਆ ਨੇ ਉਹਨਾਂ ਨੇ ਆਪਣਾ ਭੈਣ ਨਾਲ ਦਾ। ਅਗਲਾ ਸੂਟ ਵੀ ਇਸ ਤਰ੍ਹਾਂ ਹੀ ਸੇਮ ਦਰਾਣੀ ਜਠਾਣੀ ਦਾ ਸੂਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਬਹੁਤ ਸੋਹਣੇ ਕਲਰ ਤੇ ਰੈਡੀ ਕੀਤੇ ਨੇ ਆਪਾਂ ਨੇ। ਇਸ ਤਰ੍ਹਾਂ ਇਹ ਵੀ ਸੇਮ ਭੈਣਾਂ ਦੇ ਸੂਟ ਨੇ ਆਪਣੀਆਂ ਨੇ, ਉਹਨਾਂ ਨੇ ਵੀ ਸੇਮ ਸੂਟ ਰੈਡੀ ਕਰਵਾਏ ਨੇ ਆਪਾਂ ਨੇ ਤੋਂ। ਤੇ ਇਹ ਮੇਰੀਆਂ ਭੈਣਾਂ ਦੇ ਆਰਡਰ ਸੀਗੇ, ਆਪਾਂ ਆਰਡਰ ਕੰਪਲੀਟ ਕੀਤੇ ਨੇ, ਆਪਾਂ ਕੋਰੀਅਰ ਕਰ ਰਹੇ ਸੀ। ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ। ਬਹੁਤ ਹੀ ਸੋਹਣੇ ਕਲਰਾਂ ਤੇ ਇਹ ਸੂਟ ਰੈਡੀ ਹੋਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਰਸਟ ਕਲਰ ਤੇ ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਗਾ। ਇਹ ਵਾਲੀ ਮਹਿੰਦੀਆ ਸ਼ੇਡ ਤੇ ਸੂਟ ਬਣਿਆ। ਇਹਨਾਂ ਦੇ ਸਲੀਵਸ ਤੇ ਵੀ ਸੇਮ ਇਸ ਤਰ੍ਹਾਂ ਦਾ ਵਰਕ ਹੋਊਗਾ। ਆਪਾਂ ਤੁਹਾਨੂੰ ਇੱਕ ਪੀਸ ਓਪਨ ਕਰਕੇ ਵੀ ਦਿਖਾ ਦਿੰਦੇ ਹਾਂ। ਇਹ ਏਕੇ ਟੈਕਸ ਦਾ ਪਸ਼ਮੀਨੇ ਤੇ ਸੂਟ ਰੈਡੀ ਹੋਏ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਬਣੇ ਹੋਏ ਨੇਗੇ। ਗੁੱਡ ਕੁਆਲਿਟੀ ਦਾ ਫੈਬਰਿਕ ਹੈ। ਇਸ ਤਰ੍ਹਾਂ ਇਹਦੇ ਸਲੀਵਸ ਬਣੇ ਹੋਏ ਨੇਗੇ। ਬਹੁਤ ਹੀ ਸੋਹਣਾ ਸੂਟ ਬਣਿਆ, ਇਹਦੇ ਤੇ ਬੂਰ ਵਗੈਰਾ ਕੁਝ ਨਹੀਂ ਆਂਦਾ। ਬਹੁਤ ਹੀ ਸੋਹਣਾ ਫੈਬਰਿਕ ਹੈ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ, ਕਿਸੇ ਵੀ ਡਿਜ਼ਾਈਨ 'ਚ ਰੈਡੀ ਕਰਵਾ ਸਕਦੇ ਹੋ। ਕਿ ਇਹਦੇ 'ਚ ਆਪਾਂ ਨੇ ਹੋਰ ਡਿਜ਼ਾਈਨ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਨਾ ਇਹਦੀ ਫਰੰਟ ਤੇ ਕਲੀਆਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹਦੀ ਬੈਕ ਤੇ ਵੀ ਸੇਮ ਇਸ ਤਰ੍ਹਾਂ ਕਲੀਆਂ ਬਣੀਆਂ ਹੋਈਆਂ ਨੇਗੀਆਂ। ਸਲੀਵ ਤੇ ਇਹਦੇ ਬਹੁਤ ਸੋਹਣਾ ਵਰਕ ਹੋਇਆ ਹੈਗਾ ਤੇ ਨਾਲ ਹੀ ਬਾਟਮ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹ ਬਾਟਮ ਤੇ ਵਰਕ ਹੋਇਆ ਹੋਇਆ, ਇਹ ਵਾਲਾ ਸਲੀਵਸ ਤੇ ਵਰਕ ਹੋਇਆ ਹੋਇਆ। ਇਹਦੇ ਚ ਇਸ ਤਰ੍ਹਾਂ ਆਪਾਂ ਨੇ ਮਹਿੰਦੀਆ ਕਲਰ ਰੈਡੀ ਕੀਤਾ, ਉਸ ਤੇ ਅਲੱਗ ਤੋਂ ਕਲਰ ਯੂਜ਼ ਕੀਤਾ ਆਪਾਂ ਨੇ, ਦੇਖ ਸਕਦੇ ਹੋ। ਇਸ ਤਰ੍ਹਾਂ ਇਹਦੇ ਵੀ ਫਰੰਟ ਬੈਕ ਸੇਮ ਬਣੀ ਹੋਈ ਹੈ।
ਇਸ ਤਰ੍ਹਾਂ ਇਹਦੇ ਵੀ ਬਾਟਮ ਤੇ ਵਰਕ ਹੈ। ਇਹ ਵਾਲੀ ਬਾਟਮ ਬਣੀ ਹੋਈ ਹੈ, ਇਹ ਵਾਲੇ ਸਲੀਵਸ ਤੇ ਵਰਕ ਹੈ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਗਿਆ। ਇਹਦੇ ਚ ਆਪਾਂ ਨੇ ਇਹ ਵਾਲੇ ਕਲਰ ਰੈਡੀ ਕੀਤੇ ਨੇ, ਦੇਖ ਸਕਦੇ ਗਾਜਰੀ ਸ਼ੇਡ, ਇਹ ਵਾਲਾ ਨਵਾਂ ਜਿਹਾ ਮਸਟਰਡ ਕਲਰ ਹੈ। ਇਹ ਇਸ ਤਰ੍ਹਾਂ ਦਾ ਕਲਰ, ਬਹੁਤ ਸੋਹਣੇ ਕਲਰ ਰੈਡੀ ਕੀਤੇ ਹੋਏ ਨੇ। ਇਹ ਵਾਲੇ ਸੂਟ ਦਾ ਪ੍ਰਾਈਸ ਹੈ ਜਿਹੜਾ ਕਿ ਇੱਕ ਹਜ਼ਾਰ ਰੁਪਇਆ ਪਿਆ ਰੇਟ ਹੈਗਾ ਜਿਹੜਾ ਇੱਕ ਹਜ਼ਾਰ ਰੁਪਇਆ ਰੁਪਏ ਹੈਗਾ। ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।